ਦੇਖੋ ਜੀ, ਇਹ ਮੈਂ ਤੁਹਾਨੂੰ ਪਹਿਲਾਂ, ਬੱਬੂ ਬਰਾੜ ਜੀ ਨਹੀਂ ਬੋਲੇ, ਉਹਨਾਂ ਤੋਂ ਬੁਲਵਾਇਆ ਗਿਆ, ਉਹਨਾਂ ਤੋਂ ਬੁਲਵਾਇਆ ਗਿਆ ਕੁਝ।
ਹੂੰ
ਜੈਤੋ ਹਲਕੇ ਵਿੱਚ ਮੈਂ ਅੱਜ ਵੀ ਆਇਆ, ਜਿਵੇਂ ਤੁਸੀਂ ਹੁਣ ਮੈਨੂੰ ਦੇਖਿਆ, ਮਿਲੇ ਹੋ, ਔਰ ਜਿਹੜੇ ਅੱਜ ਵੀ ਹੁਣ ਦੇਖਣਗੇ ਉਹ ਫੇਰ ਕਹਿਣਗੇ ਵੀ ਜੈਤੋ ਹਲਕੇ ਵਿੱਚ ਜੈਤੋ ਹਲਕਾ ਕਿਸੇ ਦਾ ਮੁੱਲ ਨਹੀਂ ਲਿਆ ਹੋਇਆ। ਮੇਰਾ ਪੁਰਾਣਾ ਪਿੰਡ ਬਹਿਬਲ ਆ, ਔਰ ਜੇ ਕੋਈ ਜਾਣਨਾ ਵੀ ਚਾਹੁੰਦਾ, ਜਦੋਂ ਮਰਜ਼ੀ ਜਾ ਕੇ ਅਸੀਂ ਉੱਥੋਂ ਜ਼ਮੀਨ ਵੇ- ਬਹਿਬਲ ਕਲਾਂ ਜੀ, ਬਹਿਬਲ ਕਲਾਂ, ਬਹਿਬਲ ਕਲਾਂ ਦਾ ਮੇਰਾ ਜਨਮ ਆ ਜੀ।
ਹੂੰ ਬਹਿਬਲ ਕਲਾਂ,
ਉੱਥੋਂ ਜ਼ਮੀਨ ਵੇਚ ਕੇ ਅਸੀਂ ਫਰੀਦਕੋਟ ਚਲੇ ਗਏ ਸੀਗੇ ਔਰ ਉੱਨੀ ਸੌ ਇਕਿਆਸੀ ਦਾ ਮੇਰਾ ਜਨਮ ਆ ਜੀ। ਜੇ ਕਿਸੇ ਨੂੰ ਸ਼ੱਕ ਵੀ ਹੋਵੇ, ਵੇਖ ਸਕਦਾ। ਮੈਂ ਆਪਣੇ ਹਲਕੇ ਵਿੱਚ ਆਇਆ ਔਰ ਇਹਨਾਂ ਲੋਕਾਂ ਨੇ ਬੱਬੂ ਬਰਾੜ ਜੀ ਤੋਂ ਬਿਆਨ ਦਵਾਇਆ। ਬੱਬੂ ਬਰਾੜ ਜੀ ਬਿਆਨ ਨਹੀਂ ਦੇ ਸਕਦੇ ਸੀ ਕਿਉਂਕਿ ਮੇਰਾ ਉਹਨਾਂ ਨਾਲ ਪੁਰਾਣਾ ਰਿਸ਼ਤਾ, ਮੇਰਾ ਪੁਰਾਣਾ ਪਿਆਰ ਆ। ਔਰ ਮੈਂ ਪਾਰਟੀ ਵਿੱਚ ਟਿਕਟ ਨਹੀਂ ਮੰਗੀ। ਮੈਂ ਅੱਜ ਵੀ ਤੁਹਾਡੇ ਜ਼ਰੀਏ ਉਹਨਾਂ
ਤੇ ਪੋਸਟਰ ਨੂੰ ਲੈ ਕੇ ਤੁਹਾਡੇ ਬੜਾ ਵਿਵਾਦ ਛਿੜਿਆ ਹੋਇਆ। ਕਹਿੰਦੇ ਵੀ ਨਵੇਂ ਪੋਸਟਰ ਤੇ ਲੈ ਕੇ ਬੱਬੂ ਬਰਾੜ ਕਹਿੰਦਾ ਵੀ ਇਹ ਤਾਂ ਸਾਡੀ ਮੈਂਬਰਸ਼ਿਪ ਹੀ ਹੈ ਨਹੀਂ ਤੇ ਮੇਰੀ ਫੋਟੋ ਹੈ ਨਹੀਂ। ਫੋਟੋ ਉਹਦੇ ਵਿੱਚ ਹੈਗੀ ਹੈ, ਇਹਦਾ ਕੀ ਕਾਰਨ ਹੈ?
ਇਹੀ ਨਹੀਂ, ਦੇਖੋ, ਬੱਬੂ ਬਰਾੜ ਜੀ ਨੂੰ ਭੁਲੇਖੇ 'ਚ ਰੱਖ ਕੇ ਪੋਸਟਰ ਵਿਖਾਇਆ ਨਹੀਂ ਵੀ ਇਹਦੇ ਵਿੱਚ ਤੁਹਾਡੀ ਫੋਟੋ ਨਹੀਂ ਹੈਗੀ, ਉਹਨੂੰ ਦ- ਪੋਸਟਰ ਵਿਖਾਉਂਦੇ ਤੇ ਬੱਬੂ ਬਰਾੜ ਜੀ, ਮੈਂ ਤਾਂ ਇਹ ਕਹੂੰਗਾ ਜੇ ਬੱਬੂ ਬਰਾੜ ਜੀ ਨੂੰ ਕਿਸੇ ਨੇ ਪੋਸਟਰ ਵਿਖਾਇਆ ਹੁੰਦਾ ਕਿ ਬੱਬੂ ਬਰਾੜ ਜੀ ਆਪਦੀ ਫੋਟੋ ਪਛਾਣਨ ਤੋਂ ਇਨਕਾਰ ਕਰਦੇ ਕਿ ਬੱਬੂ ਬਰਾੜ ਜੀ ਨੂੰ ਆਪਦੀ ਫੋਟੋ ਦਿਖ ਨਹੀਂ ਰਹੀ। ਉਹ ਐਵੇਂ ਕਿਸੇ ਨੇ ਕਹਿਤਾ, ਬੱਬੂ ਬਰਾੜ ਜੀ ਨੇ ਅਣਦੇਖਿਆ ਕਰਕੇ ਕਿਸੇ ਦੀ ਗੱਲ ਸੁਣ ਕੇ ਗੱਲਾਂ ਵਿੱਚ ਆ ਕੇ ਗੱਲਾਂ ਕਹਿ ਦਿੱਤੀਆਂ। ਪਰ ਮੈਂ ਬੱਬੂ ਬਰਾੜ ਜੀ ਨੂੰ ਬੇਨਤੀ ਕਰੂੰਗਾ, ਮੈਂ ਜਿਸ ਤਰੀਕੇ ਨਾਲ ਤੁਸੀਂ ਘਰ ਵਾਪਸੀ ਕੀਤੀ, ਉਸੇ ਤਰੀਕੇ ਨਾਲ ਮੈਂ ਘਰ ਵਾਪਸੀ ਕੀਤੀ ਹੈ। ਬੱਬੂ ਬਰਾੜ ਜੀ ਮੇਰੇ ਭਰਾ ਆ, ਅਸੀਂ ਸੱਚੇ ਸਿਪਾਹੀ ਬਣ ਕੇ ਦੋਨੇ ਭਰਾ ਕੰਮ ਕਰੀਏ, ਪਾਰਟੀ ਨੂੰ ਅੱਗੇ ਵਧਾਈਏ ਔਰ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਈਏ ਜੀ।
ਦੇ ਨਾਲ ਮੇਰੇ ਨਾਲ ਨੇ ਪ੍ਰੇਮ ਸਫਰੀ, ਜਿਹੜੇ ਕਿ ਬੀਜੇਪੀ ਨੂੰ ਛੱਡ ਕੇ ਕਾਂਗਰਸ ਦਾ ਜਿਨ੍ਹਾਂ ਨੇ ਪੱਲਾ ਫੜਿਆ ਥੋੜੇ ਦਿਨ ਪਹਿਲਾਂ ਹੀ। ਤੇ ਗੱਲ ਕਰਦੇ ਹਾਂ ਆਪਾਂ ਜੈਤੋ ਵਿਧਾਨ ਸਭਾ ਹਲਕੇ ਤੇ ਉਹਨਾਂ ਨੇ ਲਿਖਿਆ ਕਿ ਜੈਤੋ ਵਿਧਾਨ ਸਭਾ ਹਲਕੇ ਦੇ ਵਿੱਚ ਉਮੀਦਵਾਰ ਦੀ ਦਾਅਵੇਦਾਰੀ ਠੋਕ ਰਹੇ ਨੇ, ਪਰ ਇੱਥੇ ਪਹਿਲਾਂ ਹੀ ਬਹੁਤ ਜ਼ਿਆਦਾ ਉਮੀਦਵਾਰ ਨੇ। ਪਰ ਕਿਤੇ ਨਾ ਕਿਤੇ ਇਹ ਦੇਖਣਾ ਹੋਵੇਗਾ ਕਿ ਕਿਹੜੇ ਉਮੀਦਵਾਰ ਨੂੰ ਜਿਹੜੀ ਕਾਂਗਰਸ ਪਾਰਟੀ ਇੱਥੋਂ ਆਪਣਾ ਉਮੀਦਵਾਰ ਬਣਾਉਂਦੀ ਹੈ। ਤਾਂ ਇਸ ਟਾਈਮ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਕੀ ਕਹਿਣਾ ਉਹਨਾਂ ਦਾ ਜੈਤੋ ਹਲਕੇ ਦੇ ਵਿੱਚ, ਕਿਉਂਕਿ ਅੱਜ ਉਹਨਾਂ ਦਾ ਪਹਿਲਾ ਦਿਨ ਹੈ, ਜੈਤੋ ਦੇ ਵਿੱਚ ਵਿਚਰ ਰਹੇ ਨੇ ਔਰ ਪਹਿਲਾਂ ਵੀ ਵਿਚਰ ਰਹੇ ਸੀਗੇ, ਪਰ ਪਹਿਲਾਂ ਹੋਰ ਪਾਰਟੀ ਲੈਵਲ ਤੇ ਵਿਚਰ ਰਹੇ ਸੀ, ਅੱਜ ਕਾਂਗਰਸ ਵੱਲੋਂ ਵਿਚਰ। ਸਬਰੀ ਸਾਹਿਬ, ਮਾਲਵਾ ਟੈਲੀਵਿਜ਼ਨ ਤੁਹਾਡਾ ਸਵਾਗਤ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਦੇਖ ਰਹੇ ਸਭ ਭੈਣ ਭਰਾਵਾਂ ਨੂੰ ਬੋਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਗੱਲ ਇਉਂ ਆ, ਮੈਂ ਤਕਰੀਬਨ ਦਸ ਦਿਨ ਪਹਿਲਾਂ ਜੋ ਕਾਂਗਰਸ ਪਾਰਟੀ ਵਿੱਚ ਭਾਜਪਾ ਨੂੰ ਛੱਡ ਕੇ ਆਇਆ। ਭਾਜਪਾ ਨੂੰ ਛੱਡਣ ਦਾ ਵੀ ਮੇਰਾ ਇੱਕ ਕਾਰਨ ਸੀ, ਉੱਥੇ ਇੱਕ ਗਰੀਬ ਭੈਣ ਭਰਾਵਾਂ ਦੀ ਕੋਈ ਜ਼ਿਆਦੀ ਗੱਲਬਾਤ ਨਹੀਂ ਸੁਣੀ ਜਾਂਦੀ ਸੀ, ਜਿਸ ਕਰਕੇ ਮੈਂ ਛੱਡੀ। ਜਿਹੜਾ ਮਨਰੇਗਾ ਦੀ ਗੱਲਬਾਤ ਚੱਲ ਰਹੀ ਹੈ, ਹੁਣ ਨਾਂ ਬਦਲਿਆ ਗਿਆ, ਜੀ ਰਾਮ ਜੀ ਰੱਖਤਾ, ਇਹ ਦੋ ਮਹੀਨੇ ਪਹਿਲਾਂ ਤੋਂ ਚੱਲ ਰਹੀ ਸੀ। ਮੈਂ ਇਸ ਤੇ ਕਾਫੀ ਬੋਲ ਰਿਹਾ ਸੀ, ਪਰ ਉਸ ਚੀਜ਼ ਨੂੰ ਮੇਰੀ ਨੂੰ ਸਮਝ ਨਹੀਂ ਰਿਹਾ ਸੀ। ਤੇ ਮੈਂ ਇੱਕ ਗਰੀਬ ਲੋਕਾਂ ਦੀ ਆਵਾਜ਼ ਪਹਿਲਾਂ ਤੋਂ ਉਠਾਉਂਦਾ ਰਿਹਾ ਔਰ ਗਰੀਬ ਲੋਕਾਂ ਦੀ ਆਵਾਜ਼ ਬਣ ਕੇ ਮੈਂ ਇੱਥੋਂ ਤੱਕ ਪਹੁੰਚਿਆ ਤੇ ਮੈਂ ਇੱਕ ਗਰੀਬ ਲੋਕਾਂ ਕਰਕੇ ਪਾਰਟੀ ਛੱਡੀ ਹੈ ਜੀ। ਤੇ ਹੁਣ ਗੱਲ ਕਰ ਲਈਏ ਜਿਹੜੀ ਤੁਸੀਂ ਜੈਤੋ ਵਿਧਾਨ ਸਭਾ ਹਲਕੇ ਦੀ ਗੱਲ ਕੀਤੀ ਹੈ, ਜੈਤੋ ਵਿਧਾਨ ਸਭਾ ਵਿੱਚ ਮੇਰਾ ਪੁਰਾਣਾ ਵਸੋ ਪਿਛੋਕੜ ਆ, ਮੇਰਾ ਪੁਰਾਣਾ ਬਹਿਬਲ ਪਿੰਡ ਆ।
ਔਰ ਬਾਈਬਲ ਦਾ ਮੇਰਾ ਜਨਮ ਆ, ਔਰ ਕਾਫੀ ਵੀਰਾਂ ਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਤੇ ਜੈਤੋ ਵਿੱਚ ਮੇਰੇ ਕਾਫੀ ਰਿਸ਼ਤੇਦਾਰ ਆ ਔਰ ਮੇਰੇ ਭੈਣ ਭਰਾ ਆ, ਜਿਨ੍ਹਾਂ ਕਰਕੇ ਮੈਂ ਜੈਤੋ ਵਿੱਚ ਆਉਣਾ ਜਾਣਾ ਸ਼ੁਰੂ ਕੀਤਾ। ਕੋਈ ਟਿਕਟ ਬਾਰੇ ਨਹੀਂ, ਮੈਂ ਟਿਕਟ ਲੈਣ ਵਾਸਤੇ ਆਇਆ। ਮੈਂ ਪਾਰਟੀ ਦਾ ਸੱਚਾ ਸਿਪਾਹੀ ਬਣ ਕੇ ਜਿਵੇਂ ਭਾਰਤੀ ਜਨਤਾ ਪਾਰਟੀ ਵਿੱਚ ਕੰਮ ਕਰਦਾ ਸੀ, ਉਵੇਂ ਹੀ ਮੈਂ ਕਾਂਗਰਸ ਪਾਰਟੀ ਵਿੱਚ ਕੰਮ ਕਰਾਂਗਾ। ਕਾਂਗਰਸ ਪਾਰਟੀ ਵਿੱਚ ਮੈਂ ਘਰ ਵਾਪਸੀ ਕੀਤੀ ਆ, ਕੋਈ ਮੈਂ ਨਵਾਂ ਨਹੀਂ ਆਇਆ। ਪਹਿਲਾਂ ਵੀ ਮੈਂ ਕਾਂਗਰਸ ਪਾਰਟੀ ਵਿੱਚ ਸੀ, ਅਵਤਾਰ ਬਰਾੜ ਜੀ ਦੇ ਨਾਲ ਮੈਂ ਬਹੁਤ ਚਿਰ ਕੰਮ ਕੀਤਾ। ਹੁਣ ਜਿਹੜੀ ਮੇਰੀ ਵਾਪਸੀ ਘਰ ਵਾਪਸੀ ਕਰਵਾਈ ਆ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਜੀ, ਜਿਨ੍ਹਾਂ ਨੂੰ ਬੜੇ ਪਿਆਰ ਨਾਲ ਕਿੱਕੀ ਢਿੱਲੋਂ ਜੀ ਕਹਿੰਦੇ ਆ, ਉਹਨਾਂ ਨੇ ਸਰਦਾਰ ਚਰਨਜੀਤ ਚੰਨੀ ਜੀ ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਜ਼ਰੀਏ ਮੈਨੂੰ ਘਰ ਵਾਪਸੀ ਕਰਵਾਈ ਹੈ ਜੀ।
ਇਹ ਜੇਕਰ ਆਪਾਂ ਗੱਲ ਕਰੀਏ ਕਾਂਗਰਸ ਪਾਰਟੀ ਦੇ ਵਿੱਚ, ਤੁਸੀਂ ਕਹਿੰਦੇ ਵੀ ਜੈਤੋ ਦੇ ਉਮੀਦਵਾਰ ਨਹੀਂ। ਪਹਿਲੀ ਗੱਲ ਤਾਂ ਇਹ ਹੈਗਾ ਕਿ ਤੁਸੀਂ ਜਿਹੜੀ ਏਡੀ ਵੱਡੀ ਪਾਰਟੀ ਛੱਡਣ ਦਾ ਕਾਰਨ ਕੀ ਬਣ ਗਿਆ? ਕਿਉਂਕਿ ਬੀਜੇਪੀ ਦਾ ਕਹਿੰਦੇ ਹੁਣ ਸਟਰੋਂਗ ਹੋ ਰਹੀ ਹੈ ਪੰਜਾਬ ਦੇ ਵਿੱਚ ਤੇ ਸੈਂਟਰ ਦੇ ਵਿੱਚ ਵੀ ਉਹਨਾਂ ਦੀ ਤਿੰਨ ਵਾਰ ਸਰਕਾਰ ਬਣ ਚੁੱਕੀ ਹੈ।
ਦੇਖੋ ਵੀਰ ਜੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਨਾ, ਭਾਰਤੀ ਜਨਤਾ ਪਾਰਟੀ ਆ, ਉਸ ਵਿੱਚ ਤੁਸੀਂ ਬੋਲਿਓ ਵੀ ਐਡੀ ਵੱਡੀ ਪਾਰਟੀ ਨੂੰ ਛੱਡ ਕੇ, ਪਾਰਟੀ ਕੋਈ ਵੱਡੀ ਛੋਟੀ ਨਹੀਂ ਹੁੰਦੀ। ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ, ਉਸ ਤੋਂ ਵੱਡੀ ਪਾਰਟੀ ਹੁਣ ਕਾਂਗਰਸ ਵੀ ਆ। ਔਰ ਪਾਰਟੀ ਨੂੰ ਛੱਡ ਕੇ ਆਉਣਾ ਮੇਰਾ ਗਰੀਬ ਭੈਣ ਭਰਾਵਾਂ ਦਾ ਕਾਰਨ ਆ ਵੀ ਜਿੱਥੇ ਗਰੀਬ ਦੀ ਆਵਾਜ਼ ਨੂੰ ਕੋਈ ਉਠਾਉਂਦੇ ਨਹੀਂ, ਗਰੀਬਾਂ ਦਾ ਗਲ ਘੁੱਟਣ ਦੀ ਗੱਲ ਕਰ ਰਹੇ, ਗਰੀਬਾਂ ਦੇ ਹੱਕਾਂ ਹੱਕ ਮਾਰਨ ਦੀ ਗੱਲ ਕਰ ਰਹੇ, ਉਸ ਕਰਕੇ ਮੈਂ ਪਾਰਟੀ ਛੱਡ ਕੇ ਕਾਂਗਰਸ ਪਾਰਟੀ 'ਚ ਆਇਆ। ਕਾਂਗਰਸ ਪਾਰਟੀ ਨੇ ਨਰੇਗਾ ਸਕੀਮ ਚਲਾਈ ਸੀ ਤੇ ਅੱਜ ਜਿਹੜੀ ਬੀਜੇਪੀ ਪਾਰਟੀ ਆ, ਉਹ ਉਸ ਨੂੰ ਖਤਮ ਕਰਨ ਤੇ ਤੁਲੀ ਹੋਈ ਆ। ਔਰ ਪੰਜਾਬ ਦੇ ਵਿੱਚ ਜਿਹੜੀ ਝਾੜੂ ਸਰਕਾਰ ਬਣੀ ਹੋਈ ਆ, ਆਮ ਆਦਮੀ ਪਾਰਟੀ ਸਰਕਾਰ ਬਣੀ, ਆਮ ਲੋਕਾਂ ਦੀ ਇੱਕ ਸਰਕਾਰ ਬਣੀ ਹੋਈ ਆ, ਉਹ ਇਹ ਤਾਂ ਪਹਿਲਾਂ ਹੀ ਬਹੁਤ ਕਰਜ਼ਾਈ ਕਰਜ਼ਾਈ ਆ। ਔਰ ਸੈਂਟਰ ਗਵਰਨਮੈਂਟ ਨੇ ਇਹਨੂੰ ਕਿਹਾ ਵੀ ਤੁਸੀਂ ਚਾਲੀ ਪਰਸੈਂਟ ਪਾਓ ਔਰ ਸੱਠ ਪਰਸੈਂਟ ਅਸੀਂ ਦੇਵਾਂਗੇ। ਤੇ ਇਹ ਤਾਂ ਦੇਖੋ ਜਿਹੜੀ ਝਾੜੂ ਸਰਕਾਰ ਆ, ਇਹਨੇ ਆਉਂਦਿਆਂ ਸਾਰ ਪਹਿਲਾਂ ਵੀ ਗਰੀਬਾਂ ਦੇ ਹੱਕ ਖੋਹੇ, ਰਾਸ਼ਨ ਬੰਦ ਕੀਤੇ। ਇਸ ਕਰਕੇ ਮੇਰੀ ਬੇਨਤੀ ਆ ਵੀ ਦੇਖੋ, ਭਾਰਤੀ ਜਨਤਾ ਪਾਰਟੀ ਨੂੰ ਮੇਰਾ ਛੱਡਣਾ ਮਜਬੂਰੀ ਬਣ ਗਿਆ ਸੀ, ਗਰੀਬਾਂ ਕਰਕੇ ਮੈਂ ਛੱਡੀ ਹੈ ਜੀ।
ਜੇਕਰ ਆਪਾਂ ਹੁਣ ਗੱਲ ਕਰੀਏ, ਤੁਸੀਂ ਪਾਰਟੀ ਦੇ ਵਿੱਚ ਆਏ ਆ, ਕੀ ਤੁਹਾਡੇ ਜਿਹੜੇ ਡਿਸਟ੍ਰਿਕਟ ਦੇ ਪ੍ਰਧਾਨ ਹੈਗੇ ਆ ਉਹਨਾਂ ਦੀ ਰਹਿਨੁਮਾਈ ਹੇਠ ਨਹੀਂ ਆਏ, ਜਾਂ ਮਸਲ ਤੁਸੀਂ ਪ੍ਰਧਾਨ ਨਾਲ ਤੁਹਾਡੀ ਇਹੋ ਜਿਹੀ ਗੱਲ ਨਹੀਂ ਹੋਈ ਕਿ ਇਹ ਤੁਹਾਡੇ ਤੇ ਇੱਕ ਉਂਗਲ ਉਠਾ ਰਿਹਾ ਪ੍ਰਧਾਨ ਤੁਹਾਡਾ ਜ਼ਿਲ੍ਹੇ ਦਾ?
ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਵਦੀਪ ਸਿੰਘ ਬੱਬੂ ਬਰਾੜ ਜੀ ਜ਼ਿਲ੍ਹਾ ਪ੍ਰਧਾਨ, ਮੈਂ ਉਹਨਾਂ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਕੜਾ ਵੀ ਉਹਨਾਂ ਦੇ ਫਾਦਰ ਸਾਹਿਬ ਨਾਲ ਅਵਤਾਰ ਬਰਾੜ ਜੀ ਨਾਲ ਮੈਂ ਅਕਾਲੀ ਦਲ 'ਚ ਗਿਆ ਸੀ। ਉਹਨਾਂ ਨੇ ਘਰ ਵਾਪਸੀ ਕੀਤੀ, ਮੈਂ ਵੀ ਘਰ ਵਾਪਸੀ ਕੀਤੀ ਆ। ਔਰ ਸਾਡੇ ਬੱਬੂ ਬਰਾੜ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਪਤਾ ਨਹੀਂ ਕੀ ਸਮਝ ਸੋਚ ਸਮਝ ਕੇ ਮੇਰੇ ਵੱਡੇ ਵੀਰ ਨੇ ਬੋਲਿਆ ਕਿ ਉਹਨਾਂ ਤੋਂ ਬੁਲਵਾਇਆ ਗਿਆ।
ਇੱਕ ਅਹ, ਕਿਹੜੇ ਪਾਰਟੀ ਦੇ ਵਿੱਚ ਤੁਸੀਂ ਘਰ ਵਾਪਸ ਕੀਤੀ ਆ?
ਕਾਂਗਰਸ ਪਾਰਟੀ 'ਚ।
ਨਹੀਂ, ਤੁਸੀਂ ਇਹ ਤੋਂ ਪਹਿਲਾਂ ਤਾਂ ਬੀਜੇਪੀ ਦੇ ਵਿੱਚ ਰਹੇ ਹੋ।
ਬੀਜੇਪੀ ਕਾਂਗਰਸ ਪਾਰਟੀ ਛੱਡ ਕੇ ਮੈਂ ਬੀਜੇਪੀ 'ਚ ਗਿਆ ਸੀ।
ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਜਿਹੜਾ ਪਿਛੋਕੜ ਆ, ਮੇਰੇ ਦਾਦਾ ਜੀ ਅਵਤਾਰ ਬਰਾੜ ਜੀ ਦੇ ਨਾਲ ਬਹੁਤ ਟਾਈਮ ਤੋਂ ਮੇਰਾ ਜਿੰਨਾ ਵੀ ਆਰ ਪਰਿਵਾਰ ਪਿਛਲਾ ਕਾਂਗਰਸ ਪਾਰਟੀ ਸੀ। ਕਾਂਗਰਸ ਪਾਰਟੀ ਛੱਡ ਕੇ ਮੈਂ ਇੱਧਰ ਗਿਆ ਸੀ, ਉਸ ਤੋਂ ਬਾਅਦ ਮੈਂ ਘਰ ਵਾਪਸੀ ਕੀਤੀ ਹੈ ਜੀ।
ਨਹੀਂ, ਕੀ ਤੁਹਾਡੀ ਫਿਰ ਬੱਬੂ ਬਰਾੜ ਨੇ ਕਦਰ ਨਹੀਂ ਪਾਈ? ਤੁਸੀਂ ਕਹਿੰਦੇ ਵੀ ਉਹਨਾਂ ਦੇ ਫਾਦਰ ਸਾਹਿਬ ਨਾਲ ਤੁਸੀਂ ਗਏ, ਉਹਨਾਂ ਦੇ ਫਾਦਰ ਸਾਹਿਬ ਨਾਲ ਕੰਮ ਕੀਤਾ, ਬੱਬੂ ਬਰਾੜ ਜਦੋਂ ਪਾਰਟੀ ਛੱਡ ਕੇ ਜਾਂਦੇ ਆ, ਫਿਰ ਅੱਜ ਬੱਬੂ ਬਰਾੜ ਨੂੰ ਇੰਨੀ ਗੱਲ ਕਹਿਣ ਦੀ ਕੀ ਲੋੜ ਪੈ ਗਈ? ਸਫਰੀ ਵਾਸਤੇ ਇੰਨਾ ਕੁਛ ਉਹ ਬੋਲੇ ਹੈਗੇ।
ਦੇਖੋ ਜੀ, ਇਹ ਮੈਂ ਤੁਹਾਨੂੰ ਪਹਿਲਾਂ ਬੱਬੂ ਬਰਾੜ ਜੀ ਨਹੀਂ ਬੋਲੇ, ਉਹਨਾਂ ਤੋਂ ਬੁਲਵਾਇਆ ਗਿਆ, ਉਹਨਾਂ ਤੋਂ ਬੁਲਵਾਇਆ ਗਿਆ।
ਹੂੰ
ਕੁਝ ਜੈਤੋ ਹਲਕੇ ਵਿੱਚ ਮੈਂ ਅੱਜ ਵੀ ਆਇਆ, ਜਿਵੇਂ ਤੁਸੀਂ ਹੁਣ ਮੈਨੂੰ ਦੇਖਿਆ ਮਿਲੇ ਹੋ, ਔਰ ਜਿਹੜੇ ਅੱਜ ਵੀ ਹੁਣ ਦੇਖਣਗੇ ਉਹ ਫੇਰ ਕਹਿਣਗੇ ਵੀ ਜੈਤੋ ਹਲਕੇ ਵਿੱਚ ਜੈਤੋ ਹਲਕਾ ਕਿਸੇ ਦਾ ਮੁੱਲ ਨਹੀਂ ਲਿਆ ਹੋਇਆ।
ਹੂੰ
ਮੇਰਾ ਪੁਰਾਣਾ ਪਿੰਡ ਬਹਿਬਲ ਆ, ਔਰ ਜੇ ਕੋਈ ਜਾਣਨਾ ਵੀ ਚਾਹੁੰਦਾ ਜਦੋਂ ਮਰਜ਼ੀ ਜਾ ਕੇ, ਅਸੀਂ ਉੱਥੋਂ ਜ਼ਮੀਨ
ਹੂੰ
ਬਹਿਬਲ ਕਲਾਂ, ਬਹਿਬਲ ਖੁਰਦ, ਬਹਿਬਲ ਕਲਾਂ।
ਬਹਿਬਲ ਕਲਾਂ ਜੀ, ਬਹਿਬਲ ਕਲਾਂ, ਬਹਿਬਲ ਕਲਾਂ ਦਾ ਮੇਰਾ ਜਨਮ ਆ ਜੀ। ਉੱਥੋਂ ਜ਼ਮੀਨ ਵੇਚ ਕੇ ਅਸੀਂ ਫਰੀਦਕੋਟ ਚਲੇ ਗਏ ਸੀਗੇ ਔਰ ਉੱਨੀ ਸੌ ਇਕਿਆਸੀ ਦਾ ਮੇਰਾ ਜਨਮ ਆ ਜੀ। ਜੇ ਕਿਸੇ ਨੂੰ ਸ਼ੱਕ ਵੀ ਹੋਵੇ ਵੇਖ ਸਕਦਾ। ਮੈਂ ਆਪਣੇ ਹਲਕੇ ਵਿੱਚ ਆਇਆ ਔਰ ਇਹਨਾਂ ਲੋਕਾਂ ਨੇ ਬੱਬੂ ਬਰਾੜ ਜੀ ਤੋਂ ਬਿਆਨ ਦਵਾਇਆ। ਬੱਬੂ ਬਰਾੜ ਜੀ ਬਿਆਨ ਨਹੀਂ ਦੇ ਸਕਦੇ ਸੀ ਕਿਉਂਕਿ ਮੇਰਾ ਉਹਨਾਂ ਨਾਲ ਪੁਰਾਣਾ ਰਿਸ਼ਤਾ, ਮੇਰਾ ਪੁਰਾਣਾ ਪਿਆਰ ਆ। ਔਰ ਮੈਂ ਪਾਰਟੀ ਵਿੱਚ ਟਿਕਟ ਨਹੀਂ ਮੰਗੀ। ਮੈਂ ਅੱਜ ਵੀ ਤੁਹਾਡੇ ਜ਼ਰੀਏ ਉਹਨਾਂ ਭੈਣ ਭਰਾਵਾਂ ਨੂੰ, ਉਹਨਾਂ ਜਿਹੜੇ ਪਾਰਟੀ ਦੇ ਜਿਹੜੇ ਸਿਪਾਹੀ, ਸੱਚੇ ਸਿਪਾਹੀ ਆ, ਵਰਕਰ ਆ, ਵੋਟਰ ਸਾਹਿਬਾਨ ਆ, ਦੱਸਣਾ ਚਾਹਣਾ, ਕਹਿਣਾ ਚਾਹਣਾ।
ਅਹ ਕਿਹਨਾਂ ਦੇ ਵੱਲੋਂ ਸਫਰੀ ਸਾਹਿਬ ਬਿਆਨ ਦਵਾਇਆ ਗਿਆ? ਬੱਬੂ ਬਰਾੜ ਜੀ ਦੇ ਉੱਪਰ ਕਹਿੰਦੇ ਹਾਈ ਕਮਾਂਡ ਨਾਲ ਇੱਕ ਗੱਲ ਆ, ਜਿਹੜਾ ਪੰਜਾਬ ਪ੍ਰਧਾਨ ਆ ਰਾਜਾ ਵੜਿੰਗ।
ਦੇਖੋ ਜੀ, ਮੈਂ ਤੁਹਾਨੂੰ ਦੱਸ ਦੇਣਾ ਵੀ ਇਹ ਗੱਲ ਮੈਂ ਤੁਹਾਡਾ ਕਲੀਅਰ ਕਰ ਲਾਂ ਵੀ ਮੈਂ ਕੋਈ ਟਿਕਟ ਲੈਣ ਕੇ ਨਹੀਂ ਆਇਆ। ਮੈਂ ਬਿਆਨ ਜਿਹੜਾ ਦਵਾਇਆ ਗਿਆ, ਮੈਨੂੰ ਪਹਿਲਾਂ ਪਿਛਲਾ ਪੂਰਾ ਕਰ ਲੈਣ ਦਿਓ। ਜਿਹੜਾ ਬਿਆਨ ਟਿਕਟ ਲੈਣ ਵਾਸਤੇ ਮੈਂ ਆਇਆ ਨਹੀਂ, ਟਿਕਟ ਦੀ ਗੱਲ ਕਰ ਰਹੇ। ਮੈਂ ਇੱਕ ਪਾਰਟੀ ਦਾ ਸੱਚਾ ਸਿਪਾਹੀ ਬਣ ਕੇ ਕੰਮ ਕਰਨਾ ਔਰ ਜੈਤੋ ਵਿਧਾਨ ਸਭਾ ਵਿੱਚ ਮੈਂ ਤਾਂ ਆ ਗਿਆ, ਮੇਰਾ ਪਰਿਵਾਰ, ਮੇਰੇ ਜਿੰਨੇ ਗਰੀਬ ਭੈਣ ਭਰਾ ਮੇਰੇ ਨਾਲ ਪਹਿਲਾਂ ਜੁੜੇ ਹੋਏ ਆ, ਔਰ ਪਾਰਟੀ ਦੇ ਵਿੱਚ ਸੱਚਾ ਸਿਪਾਹੀ ਬਣ ਕੇ ਮੈਂ ਕੰਮ ਕਰਾਂਗਾ। ਪਾਰਟੀ ਦੇ ਵਿੱਚ ਟਿਕਟ ਕਿਸੇ ਨੂੰ ਵੀ ਮਿਲ ਜਾਵੇ, ਮੈਂ ਬੰਦੇ ਨਾਲ ਨਹੀਂ ਚੱਲਣਾ, ਮੈਂ ਚੋਣ ਨਿਸ਼ਾਨ ਪੰਜੇ ਨਾਲ ਚੱਲਣਾ। ਜਿਹਨੂੰ ਚੋਣ ਨਿਸ਼ਾਨ ਪੰਜਾ ਮਿਲ ਗਿਆ ਤਾਂ ਸਫਰੀ ਉਹਦੇ ਨਾਲ ਝੰਡਾ ਲੈ ਕੇ ਅੱਗੇ ਚੱਲੇਗਾ। ਔਰ ਗੱਲ ਜਿਹੜੀ ਤੁਸੀਂ ਕੀਤੀ ਵੀ ਕਿਹਨਾਂ ਵੱਲੋਂ ਬਿਆਨ ਦਵਾਇਆ ਗਿਆ, ਇਹ ਸਭ ਜਾਣਦੇ ਆ ਬਿਆਨ ਕਿਹਨਾਂ ਵੱਲੋਂ ਦਵਾਇਆ ਗਿਆ। ਔਰ ਜੇ ਕੋਈ ਆਪ ਤਾਂ ਕੋਈ ਬੋਲਦਾ ਨਹੀਂ, ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਤੀ ਔਰ ਜ਼ਿਲ੍ਹਾ ਪ੍ਰਧਾਨ ਜੀ ਬੋਲ ਨਹੀਂ ਸਕਦੇ ਸੀ, ਮੇਰਾ ਉਹਨਾਂ ਨਾਲ ਬਹੁਤ ਪਿਆਰ ਸੀਗਾ ਜੀ।
ਜੇਕਰ ਆਪਾਂ ਗੱਲ ਕਰੀਏ, ਕੱਲ ਪਰਸੋਂ ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਕਿ ਉੱਥੇ ਖਿੱਚੋਤਾਣ ਵੱਧ ਜਾਂਦੀ ਹੈ, ਜੈਤੋ ਹਲਕੇ ਦਾ ਉਹਦੇ ਵਿੱਚ ਜਾਮ ਜ਼ਿਆਦਾ ਨਾਮ ਆ ਰਿਹਾ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜੈਤੋ ਹਲਕੇ ਦੇ ਵਿੱਚ ਜਿਹੜੇ ਮੇਰੇ ਤੋਂ ਪਹਿਲਾਂ, ਅੱਜ ਤੋਂ ਪਹਿਲਾਂ ਜਿਹੜੇ ਭੈਣ ਭਰਾ ਮੇਰੇ ਵੀਰ ਕੰਮ ਕਰ ਰਹੇ ਆ, ਇਹ ਇਸ ਚੀਜ਼ ਦਾ ਜਵਾਬ ਉਹੀ ਦੇ ਸਕਦੇ ਵੀ ਕਿਉਂ ਜੈਤੋ ਹਲਕੇ ਦੇ ਵਿੱਚ ਇੰਨੀ ਖਿੱਚਾਤਾਣ ਚੱਲ ਰਹੀ ਆ। ਪਰ ਮੈਂ ਜਦੋਂ ਦਾ ਆਇਆ, ਪਰ ਮੇਰੇ ਨਾਲ ਕੋਈ ਐਸੀ ਗੱਲ ਨਹੀਂ। ਮੇਰੇ ਜਿਹੜੇ ਭੈਣ ਭਰਾ ਮੇਰੇ ਨਾਲ ਗੱਲਬਾਤ ਕਰਦੇ ਆ, ਮੈਂ ਹੁਣ ਮਿਲਣਾ ਸ਼ੁਰੂ ਕੀਤਾ, ਮਿਲ ਰਿਹਾ, ਪੋਸਟਰ ਲੱਗ ਰਹੇ ਆ ਜੈਤੋ ਹਲਕੇ 'ਚ। ਮੈਂ ਨਵੇਂ ਸਾਲ ਵਾਸਤੇ ਛਪਾਏ ਸੀ। ਔਰ
ਇੱਕ ਨਵੇਂ ਸਾਲ ਦੇ ਪੋਸਟਰ ਨੂੰ ਲੈ ਕੇ ਤੁਹਾਡੇ ਬੜਾ ਵਿਵਾਦ ਛਿੜਿਆ ਹੋਇਆ, ਕਹਿੰਦੇ ਵੀ ਨਵੇਂ ਪੋਸਟਰ ਤੇ ਲੈ ਕੇ ਬੱਬੂ ਬਰਾੜ ਕਹਿੰਦਾ ਵੀ ਇਹ ਤਾਂ ਸਾਡੀ ਮੈਂਬਰਸ਼ਿਪ ਹੀ ਹੈ ਨਹੀਂ ਤੇ ਮੇਰੀ ਫੋਟੋ ਹੈ ਨਹੀਂ, ਫੋਟੋ ਉਹਦੇ ਵਿੱਚ ਹੈਗੀ ਹੈ, ਇਹਦਾ ਕੀ ਕਾਰਨ ਹੈ?
ਇਹੀ ਨਹੀਂ, ਦੇਖੋ ਬੱਬੂ ਬਰਾੜ ਜੀ ਨੂੰ ਭੁਲੇਖੇ 'ਚ ਰੱਖ ਕੇ ਪੋਸਟਰ ਵਿਖਾਇਆ ਨਹੀਂ ਵੀ ਇਹਦੇ ਵਿੱਚ ਤੁਹਾਡੀ ਫੋਟੋ ਨਹੀਂ ਹੈਗੀ, ਉਹਨੂੰ ਪੋਸਟਰ ਵਿਖਾਉਂਦੇ ਤੇ ਬੱਬੂ ਬਰਾੜ ਜੀ, ਮੈਂ ਤਾਂ ਇਹ ਕਹੂੰਗਾ ਜੇ ਬੱਬੂ ਬਰਾੜ ਜੀ ਨੂੰ ਕਿਸੇ ਨੇ ਪੋਸਟਰ ਵਿਖਾਇਆ ਹੁੰਦਾ ਕਿ ਬੱਬੂ ਬਰਾੜ ਜੀ ਆਪਦੀ ਫੋਟੋ ਪਛਾਣਨ ਤੋਂ ਇਨਕਾਰ ਕਰਦੇ ਕਿ ਬੱਬੂ ਬਰਾੜ ਜੀ ਨੂੰ ਆਪਦੀ ਫੋਟੋ ਦਿਖ ਨਹੀਂ ਰਹੀ। ਉਹ ਐਵੇਂ ਕਿਸੇ ਨੇ ਕਹਿਤਾ, ਬੱਬੂ ਬਰਾੜ ਜੀ ਨੇ ਅਣਦੇਖਿਆ ਕਰਕੇ ਕਿਸੇ ਦੀ ਗੱਲ ਸੁਣ ਕੇ ਗੱਲਾਂ ਵਿੱਚ ਆ ਕੇ ਗੱਲਾਂ ਕਹਿ ਦਿੱਤੀਆਂ। ਪਰ ਮੈਂ ਬੱਬੂ ਬਰਾੜ ਜੀ ਨੂੰ ਬੇਨਤੀ ਕਰੂੰਗਾ, ਮੈਂ ਜਿਸ ਤਰੀਕੇ ਨਾਲ ਤੁਸੀਂ ਘਰ ਵਾਪਸੀ ਕੀਤੀ ਉਸੇ ਤਰੀਕੇ ਨਾਲ ਮੈਂ ਘਰ ਵਾਪਸੀ ਕੀਤੀ ਹੈ। ਬੱਬੂ ਬਰਾੜ ਜੀ ਮੇਰੇ ਭਰਾ ਆ, ਅਸੀਂ ਸੱਚੇ ਸਿਪਾਹੀ ਬਣ ਕੇ ਦੋਨੇ ਭਰਾ ਕੰਮ ਕਰੀਏ, ਪਾਰਟੀ ਨੂੰ ਅੱਗੇ ਵਧਾਈਏ ਔਰ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਈਏ ਜੀ।
ਕੀ ਲੱਗਦਾ ਵੀ ਜੈਤੋ ਦੇ ਵਿੱਚ ਇੰਨੀ ਵੱਡੀ ਧੜੇਬੰਦੀ ਹੈ ਕਾਂਗਰਸ ਪਾਰਟੀ ਦੀ, ਤੁਹਾਨੂੰ ਟਿਕਟ ਮਿਲਦੀ ਹੈ ਵੀ ਤੁਹਾਡੀ ਹਮਾਇਤ ਕਰਨਗੇ ਕਾਂਗਰਸ ਵਾਲੇ, ਤੁਸੀਂ ਸੀਟ ਕੱਢੋਗੇ ਤਾਂ?
ਦੇਖੋ ਜੀ, ਇਹ ਤਾਂ ਪਾਰਟੀ ਦਾ ਕੰਮ ਆ, ਹਾਈ ਕਮਾਂਡ ਦਾ ਕੰਮ ਆ। ਹਾਈ ਕਮਾਂਡ ਜਿਹਨੂੰ ਵੀ ਟਿਕਟ ਦੇਗੀ, ਜੇਕਰ ਮੈਨੂੰ ਦੇਗੀ ਤੇ ਮੈਂ ਇੱਥੇ ਅੱਗੇ ਸਾਹਮਣੇ ਆ ਜਾਵਾਂਗਾ ਤੇ ਜਿੰਨੇ ਭੈਣ ਭਰਾ ਮੈਂ ਆਪਣੇ ਆਪ ਨਾਲ ਤੋਰ ਲਾਂਗਾ, ਤੇ ਜੇਕਰ ਕਿਸੇ ਹੋਰ ਨੂੰ ਮਿਲੂਗੀ ਤੇ ਮੈਂ ਝੰਡਾ ਫੜ ਕੇ ਉਸ ਦੇ ਨਾਲ ਤੁਰ ਪਾਂਗਾ ਜੀ।
ਕੀ ਲੱਗਦਾ ਵੀ ਅੱਠ ਕੈਂਡੀਡੇਟ ਆ ਜੈਤੋ ਦੇ ਵਿੱਚ ਕਾਂਗਰਸ ਦੇ, ਕਿ ਅੱਠ ਦੇ ਵਿੱਚੋਂ ਤੁਹਾਨੂੰ ਟਿਕਟ ਮਿਲਦੀ ਹੈ, ਸਭ ਤੁਹਾਡੀ ਹਮਾਇਤ ਕਰਨਗੇ?
ਦੇਖੋ ਜੀ, ਇਹ ਜੇਕਰ ਅਸੀਂ ਸਰਕਾਰ ਬਣਾਉਣੀ ਆ, ਦੋ ਹਜ਼ਾਰ ਸਤਾਈ ਦੇ ਵਿੱਚ ਵਿਰੋਧੀ ਧਿਰ ਚੋਂ ਬਾਹਰ ਨਿਕਲਣਾ, ਤਾਂ ਸਾਨੂੰ ਸਾਰਿਆਂ ਨੂੰ ਇੱਕ ਦੂਜੇ ਨਾਲ ਰਲ ਕੇ ਤੁਰਨਾ ਹੀ ਪੈਣਾ।
ਓਕੇ।
ਜੇ ਗੱਲ ਕਰੀਏ ਆਪਾਂ ਹੁਣ ਅੱਠ ਕੈਂਡੀਡੇਟ ਤੁਹਾਡੇ ਮੈਦਾਨ 'ਚ ਆਲਰੇਡੀ ਪਹਿਲਾਂ ਚੱਲ ਰਹੇ ਆ, ਤੁਸੀਂ ਵੀ ਕਹਿੰਦੇ ਅਸੀਂ ਤੁਸੀਂ ਟਿਕਟ ਵਾਸਤੇ ਨਹੀਂ ਆਏ, ਜੈਤੋ ਹਲਕੇ ਦੀ ਸੇਵਾ ਕਰਨ ਵਾਸਤੇ ਆਏ ਆ। ਇਹ ਸਾਡਾ ਸਵਾਲ ਇਹ ਹੈਗਾ ਕਿ ਉਹਨਾਂ ਨੂੰ ਕਿਵੇਂ ਇਕੱਠੇ ਕਰੋਗੇ? ਜੇ ਉਹ ਇੱਕ ਨੂੰ ਟਿਕਟ ਤਾਂ ਅੱਠਾਂ ਚੋਂ ਇੱਕ ਨੂੰ ਮਿਲੂਗੀ ਨਾ, ਉਹਨੂੰ ਕਿਵੇਂ ਇਕੱਠੇ ਕਰੋਗੇ?
ਇਹ ਵੀਰ ਜੀ ਤੁਹਾਨੂੰ ਵਹਿਮ ਆ, ਜਿਹਨੂੰ ਟਿਕਟ ਮਿਲੂਗੀ ਉਹ ਇਕੱਠੇ ਆਪਣੇ ਆਪ ਹੋ ਜਾਣਗੇ। ਉਦੋਂ ਪਹਿਲਾਂ ਤੇ ਹਰ ਪਾਰਟੀ ਵਿੱਚ ਖਿੱਚਾਤਾਣੀ ਚੱਲਦੀ ਹੈ, ਜਦੋਂ ਟਿਕਟ ਮਿਲ ਗਈ ਦੇਖੋ ਤੁਸੀਂ ਸਾਰੇ ਇਕੱਠੇ ਹੋ ਜਾਣਗੇ ਆਪਣੇ ਆਪ ਜੀ।
ਇੱਕ ਲਾਸਟ ਕੁਐਸਚਨ ਹੈ ਮੇਰਾ, ਕੁਸ਼ਲਦੀਪ ਢਿੱਲੋਂ ਫਰੀਦਕੋਟ ਦੇ ਨੇ, ਜੈਤੋ ਵਿਧਾਨ ਸਭਾ ਹਲਕੇ ਦੇ ਵਿੱਚ ਜਦੋਂ ਵੀ ਸਾਡੀ ਕੋਈ ਗੱਲਬਾਤ ਚੱਲਦੀ ਹੈ ਤਾਂ ਕੁਸ਼ਲਦੀਪ ਢਿੱਲੋਂ ਆਪਣੇ ਉਮੀਦਵਾਰ ਬਣਾ ਕੇ ਇੱਥੇ ਭੇਜਦਾ। ਜਿਵੇਂ ਤੁਸੀਂ, ਮੈਨੂੰ ਨਹੀਂ ਪਤਾ ਤੁਸੀਂ ਕਿਹਦੇ ਰਹਿਨੁਮਾਈ ਦੇ ਵਿੱਚ ਪਾਰਟੀ ਸ਼ਾਮਲ ਹੋਏ ਹੋ, ਲੇਕਿਨ ਇੱਥੇ ਪਹਿਲਾਂ ਵੀ ਜੇ ਕਿਸੇ ਨੂੰ ਪੁੱਛ ਲਿਓ ਕਹਿੰਦਾ ਮੇਰਾ ਕੁਸ਼ਲਦੀਪ ਢਿੱਲੋਂ ਦਾ ਹੱਥ ਹੈ ਮੇਰੇ ਸਿਰ ਤੇ। ਕੀ ਕੁਸ਼ਲਦੀਪ ਢਿੱਲੋਂ ਦੇ ਸਿਰ ਦੇ ਹੱਥ ਨਾਲ ਹੀ ਜੈਤੋ ਵਿਧਾਨ ਸਭਾ ਹਲਕਾ ਚੱਲਦਾ?
ਦੇਖੋ ਜੀ, ਢਿੱਲੋਂ ਸਾਹਿਬ ਨੇ ਕੱਲਾ ਫਰੀਦਕੋਟ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ 'ਚ ਪਿਆਰ ਹੀ ਇੰਨਾ ਬਣਾ ਰੱਖਿਆ ਵੀ ਜਿਹੜਾ ਢਿੱਲੋਂ ਸਾਹਿਬ ਦਾ ਸਾਰੇ ਸਤਿਕਾਰ ਕਰਦੇ ਆ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ ਵੀ ਕੁਸ਼ਲਦੀਪ ਸਿੰਘ ਢਿੱਲੋਂ ਜੀ ਉਹਨੂੰ ਬੜੇ ਪਿਆਰ ਨਾਲ ਕਿੱਕੀ ਢਿੱਲੋਂ ਜੀ ਕਹਿੰਦੇ ਆ। ਉਹ ਢਿੱਲੋਂ ਸਾਹਿਬ ਦਾ ਇੰਨਾ ਕੁ ਪਿਆਰ ਬਣਾਇਆ, ਲੋਕ ਆਪਣੇ ਆਪ ਜੁੜਦੇ ਉਹਨਾਂ ਦੇ ਨਾਲ ਵੀ ਇਹ ਢਿੱਲੋਂ ਸਾਹਿਬ ਦਾ ਹੱਥ ਨਹੀਂ, ਲੋਕ ਜਦੋਂ ਨਾਲ ਜੁੜਨਗੇ ਤੇ ਢਿੱਲੋਂ ਸਾਹਿਬ ਕਰਕੇ ਲੋਕੀ ਆਟੋਮੈਟਿਕ ਹੀ ਜਿੱਥੇ ਤੋਰਨਗੇ ਢਿੱਲੋਂ ਸਾਹਿਬ ਆਪਣਾ ਜਿਹੜੀ ਕੋਈ ਵੀ ਉਮੀਦਵਾਰ ਬਣਾਉਣਗੇ ਜਾਂ ਕਿਸੇ ਨੇ ਤੁਰਨਾ ਅਗਲੇ ਬੰਨੇ ਕਿਸੇ ਵੀ ਹਲਕੇ 'ਚ ਭੇਜਣਾ, ਉਹ ਢਿੱਲੋਂ ਸਾਹਿਬ ਨਾਲ ਤੁਰਨਗੇ। ਢਿੱਲੋਂ ਸਾਹਿਬ ਦੀ ਉਮੀਦ ਆ ਵੀ ਮੈਂ ਸਰਕਾਰ ਬਣਾਵਾਂ ਦੋ ਹਜ਼ਾਰ ਸਤਾਈ 'ਚ।
ਤੁਸੀਂ ਸ਼ਹਿਰ ਦੇ ਵਿੱਚ ਵਿਚਰ ਰਹੇ ਹੋ, ਸ਼ਹਿਰ 'ਚ ਆਏ ਹੋ, ਪਿੰਡਾਂ 'ਚ ਜਾ ਰਹੇ ਹੋ, ਲੋਕਾਂ ਦਾ ਰਿਸਪੌਂਸ ਕੀ ਹੈ ਤੁਹਾਡੇ ਮੁਤਾਬਕ?
ਦੇਖੋ ਜੀ, ਰਿਸਪੌਂਸ ਇੰਨਾ ਵਧੀਆ, ਚੰਨੀ ਜੀ ਨੂੰ ਲੋਕ ਬਹੁਤ ਵਧੀਆ ਚਾਹ ਰਹੇ ਆ। ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਚੰਨੀ ਜੀ ਮੁੱਖ ਮੰਤਰੀ ਚਿਹਰਾ ਅਨਾਉਂਸ ਹੁੰਦੇ ਆ ਤੇ ਸਰਕਾਰ ਪੱਕੀ ਤੈਅ ਹੈ ਜੀ ਦੋ ਹਜ਼ਾਰ ਸਤਾਈ ਚ।
ਕੀ ਤੁਸੀਂ ਤਾਂ ਚੰਨੀ ਜੀਆਂ ਦੇ ਰਾਹੀਂ, ਕਿੱਕੀ ਢਿੱਲੋਂ ਦੇ ਰਾਹੀਂ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ, ਜੋ ਤੁਹਾਡੇ ਤੇ ਟਿੱਕਾ ਟਿੱਪਣੀ ਕਰ ਰਹੇ ਆ ਜ਼ਿਲ੍ਹਾ ਪ੍ਰਧਾਨ ਹੈ ਰਾਜਾ ਵੜਿੰਗ, ਕਹਿਣ ਦਾ ਮਤਲਬ ਕਿ ਇਹ ਕਦੋਂ ਚਾਹਣਗੇ ਵੀ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਬਣਨ?
ਦੇਖੋ ਜੀ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਬਹੁਤ ਜਲਦੀ ਜਿਹੜੀ ਧੜੇਬੰਦੀ ਖਤਮ ਹੋ ਜਾਣੀ ਆ।
ਇਹ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਕਾਂਗਰਸ ਦੀ ਆਉਣੀ ਆਉਣੀ ਤੈਅ ਹੈ ਜੀ।
ਜੈਤੋ ਹਲਕੇ ਦੀ ਵੋਟ ਪਰਸੈਂਟੇਜ ਸੱਤਰ ਪਰਸੈਂਟ ਦੇ ਲਗਭਗ ਸੀਗੀ ਜੋ ਜੋਗਿੰਦਰ ਸਿੰਘ ਪੰਜਗਰਾਈਂ ਇੱਥੋਂ ਜਿੱਤ ਕੇ ਗਏ ਸੀ, ਤੇ ਹੁਣ ਵੋਟ ਪਰਸੈਂਟੇਜ ਦਸ ਬਾਰਾਂ ਪਰਸੈਂਟ ਤੇ ਰਹਿ ਗਈ। ਸਾਰੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਹਾਰ ਗਈ। ਇਸ ਦਾ ਕੀ ਕਾਰਨ ਮੰਨਦੇ?
ਤੇ ਦੇਖੋ, ਜਿਹੜੀ ਧੜੇਬੰਦੀ ਨਾ ਉਹ ਖਤਮ ਹੋ ਜਾਏਗੀ। ਧੜੇਬੰਦੀ ਜਦੋਂ ਖਤਮ ਹੋ ਗਈ, ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਿਓ ਤੁਸੀਂ, ਇਹੀ ਸੱਤਰ ਪਰਸੈਂਟ ਤੇ ਦੁਬਾਰਾ ਜਾਊਗੀ ਜੀ।
Okay, thank you.